ਅੱਡਾ ਰਾਏਕੋਟ ਜਗਰਾਉਂ ਸ਼ਹਿਰ ਦਾ ਮੇਨ ਚੌਂਕ ਆ। ਇੱਥੇ ਚੌਂਕ ਦੇ ਨੇੜੇ ਬਿਲਕੁਲ ਮੇਨ ਚੌਂਕ ਦੇ ਵਿੱਚ ਪ੍ਰਾਈਵੇਟ ਟੈਲੀਫੋਨ ਕੰਪਨੀ ਤੇ ਕੋਈ ਗੈਸ ਕੰਪਨੀ ਜਿਹੜੀ ਹੈਗੀ ਆ, ਉਹਨਾਂ ਨੇ ਆਹ ਟੋਆ ਪੱਟ ਕੇ ਛੱਡਤਾ ਜੀ। ਇਹ ਦੇਖੋ, ਇਹ 6 ਫੁੱਟ ਦੇ ਕਰੀਬ ਡੂੰਘਾ ਟੋਆ, ਇਹ 3 ਫੁੱਟ ਦੇ ਕਰੀਬ ਇਹ ਜਿਹੜਾ ਹੈਗਾ ਚੌੜਾ। ਇਹਨੂੰ ਪੱਟ ਕੇ ਛੱਡੇ ਨੂੰ 20 ਦਿਨ ਹੋ ਗਏ, ਇਸੇ ਤਰ੍ਹਾਂ ਪਿਆ ਇਹ। ਇਹ ਹਾਦਸਿਆਂ ਦਾ ਕਾਰਨ ਬਣ ਸਕਦਾ। ਮੇਨ ਚੌਂਕ ਆ, ਕੋਈ ਵੀ ਕਰਮਚਾਰੀ ਜਿਹੜਾ ਹੈਗਾ ਇੱਕ ਵਾਰੀ ਇਹ ਟੋਆ ਪੱਟ ਕੇ ਆਪਣਾ ਕੰਮ ਕਰਕੇ, ਕੰਮ ਕਰਨ ਤੋਂ ਬਾਅਦ ਇੱਥੇ ਕੋਈ ਨਹੀਂ ਆਇਆ। ਨਾ ਇਹਦੇ ਬਾਰੇ ਕੋਈ ਨਗਰ ਕੌਂਸਲ ਧਿਆਨ ਦੇਣ ਨੂੰ ਤਿਆਰ ਆ ਵੀ ਇਹ ਜਿਹੜਾ ਐਡਾ ਵੱਡਾ ਟੋਆ ਪੱਟਿਆ ਹੋਇਆ, ਇਹਨੂੰ ਭਰਿਆ ਜਾਵੇ। ਨਗਰ ਕੌਂਸਲ ਨੂੰ ਵੀ ਇੱਥੋਂ ਕਰਮਚਾਰੀ ਰੋਜ਼ ਲੰਘ ਕੇ ਜਾਂਦੇ ਆ, ਉਹਨਾਂ ਦੇ ਸਫਾਈ ਸੇਵਕ ਆਉਂਦੇ ਆ, ਪਰ ਕੋਈ ਇੱਥੇ ਇਹਦੀ ਸੁਣਵਾਈ ਨਹੀਂ ਹੈਗੀ। ਇੱਥੇ ਸਾਡੇ ਕੋਲ ਕੇਕੇ ਯੂਨੀਅਨ ਦੇ ਸਰਪ੍ਰਸਤ ਖੜੇ ਆ, ਸ਼੍ਰੀ ਰਾਮ ਜੀ। ਸ਼੍ਰੀ ਰਾਮ ਜੀ, ਕੀ ਹੈਗਾ ਇਹ ਟੋਆ, ਸ਼੍ਰੀ ਰਾਮ ਜੀ, ਕਿਵੇਂ ਆ?
ਉਹ ਅਸੀਂ ਕਈ ਦਿਨਾਂ ਤੋਂ ਪੱਟਿਆ ਹੋਇਆ, ਇਹ 15-20 ਦਿਨ ਹੋ ਗਏ। ਹਾਂ। ਕੋਈ ਇਹਦਾ ਵਾਲੀ ਵਾਰਸ ਨਹੀਂ, ਨਾ ਉਹ ਇਹਨੂੰ ਕੋਈ ਸਾਂਭਦਾ ਵਾ ਆ ਕੇ। ਜਦੋਂ ਮਰਜ਼ੀ ਕੋਈ ਪਸ਼ੂ ਡਿੱਗ ਪੈਂਦਾ ਆ ਕੇ, ਜਦੋਂ ਮਰਜ਼ੀ ਕੋਈ ਬੰਦਾ ਡਿੱਗ ਪਿਆ, ਕਈਆਂ ਦੀਆਂ ਲੱਤਾਂ ਟੁੱਟੀਆਂ ਇੱਥੇ ਵਿਚਾਰਿਆਂ ਦੀਆਂ ਆ ਕੇ। ਕੋਈ ਇਹਦਾ ਵਾਲੀ ਵਾਰਸ ਨਹੀਂ, ਕੋਈ ਇਹਨੂੰ ਸਾਂਭ ਨਹੀਂ ਕਰ ਸਕਦਾ। ਇਹਨੂੰ ਜਲਦੀ ਜਲਦੀ ਬੰਦ ਕੀਤਾ ਜਾਵੇ, ਸਾਡੀ ਤਾਂ ਇਹੀ ਮੰਗ ਆ ਜੀ ਬਸ।
ਕਿੰਨਾ ਇਹ ਪੱਟਿਆ, ਕਿਹੜੀ ਕੰਪਨੀ, ਕਿਹਨੇ ਆ ਇਹ?
ਇਹ ਜੀ BSNL ਵਾਲਿਆਂ ਨੇ ਤਾਰ ਪਾਉਂਦੇ ਸੀਗੇ। ਉਹ ਕਹਿੰਦੀ ਸਾਡੀ ਤਾਰ ਤੋੜਤੀ ਉਹਨਾਂ ਨੇ, ਗੈਸ ਵਾਲੇ, ਗੈਸ ਪਾਈਪ ਵਾਲਿਆਂ ਨੇ। ਨਾ ਇਹਦੇ ਹੁਣ ਕੋਈ ਗੈਸ ਪਾਈਪ ਵਾਲਾ ਆਉਂਦਾ ਕੋਈ, ਨਾ ਹੀ BSNL ਵਾਲਾ ਆਉਂਦਾ ਜੀ।
ਕੋਈ ਟੈਲੀਫੋਨ ਮਹਿਕਮੇ ਵਾਲਾ ਵੀ ਨਹੀਂ ਆਉਂਦਾ।
ਟੈਲੀਫੋਨ ਮਹਿਕਮੇ ਵਾਲਾ।
ਇੱਕ ਆ ਹੋਰ ਆ ਨਾਲ ਸੜਕ ਦੇ ਨਾਲ ਤੁਹਾਨੂੰ ਦਿਖਾਈਏ, ਇਹ ਆ ਪੱਟਤੀ ਹੈਗੀ ਆ, ਇਹ ਵਾਟਰ ਸਪਲਾਈ ਦਾ ਪਾਉਣ ਲਈ। ਇਹ ਧੁਰ ਤੋਂ ਨਹਿਰ ਤੋਂ ਲੈ ਕੇ ਝਾਂਸੀ ਰਾਣੀ ਚੌਂਕ ਤੱਕ ਪੱਟੀ ਆ। ਇਸੇ ਤਰ੍ਹਾਂ ਇਹ ਪੱਟ ਕੇ ਛੱਡਤੀ, ਇਹਦੇ ਤੇ ਦੁਬਾਰਾ ਕੋਈ ਇੰਟਰਲੌਕ ਟਾਇਲ ਨਹੀਂ ਲਾਈ ਗਈ। ਕਿਹਾ ਜਾਂਦਾ ਸੀ ਵੀ ਇੰਟਰਲੌਕ ਟਾਈਲਾਂ ਲਾ ਕੇ ਇਹਨੂੰ ਪੂਰੀ ਤਰ੍ਹਾਂ ਬੰਦ ਕੀਤਾ ਜਾਊ, ਪਰ ਇਹਦੇ ਬਾਵਜੂਦ ਵੀ ਇੱਥੇ ਵੀ ਕੋਈ ਨਹੀਂ ਆਇਆ। ਸੜਕ ਸਾਰੀ ਖਰਾਬ ਹੋ ਗਈ, ਹਰ ਟਾਈਮ ਮਿੱਟੀ ਧੂੜ ਉੱਡੀ ਰਹਿੰਦੀ ਆ।
ਸਾਰੀਆਂ ਦੁਕਾਨਾਂ ਭਰੀਆਂ ਰਹਿੰਦੀਆਂ, ਅਸੀਂ ਬਹੁਤ ਪਰੇਸ਼ਾਨ ਰਹਿੰਦੇ ਹਾਂ ਜੀ। ਨਾ ਕੋਈ ਮੂਹਰੇ ਸਾਡੇ ਦੁਕਾਨ ਦੇ, ਸਾਰਾ ਕਾਰੋਬਾਰ ਬੰਦ ਹੋਇਆ ਪਿਆ। ਦੁਕਾਨ ਦੇ ਮੂਹਰੇ ਕੋਈ ਗੱਡੀ ਖੜ੍ਹਨ ਨੂੰ ਜਗ੍ਹਾ ਨਹੀਂ, ਕੋਈ ਸਕੂਟਰ ਖੜ੍ਹਨ ਨੂੰ ਜਗ੍ਹਾ ਨਹੀਂ ਆਈ।
ਤੇ ਆਹ ਸਾਡੇ ਕੋਲ ਕੇਕੇ ਯੂਨੀਅਨ ਦੇ ਪ੍ਰਧਾਨ ਖੜੇ ਆ, ਸੰਜੀਵ ਕੁਮਾਰ ਬਾਂਸਲ। ਬਾਂਸਲ ਸਾਹਿਬ, ਦੱਸਿਓ ਜੀ, ਕੀ ਕਹਿੰਦੇ ਹੋ? ਬੋਲੋ, ਬੋਲੋ ਜੀ, ਬੋਲੋ, ਬੋਲੋ।
ਪ੍ਰਧਾਨ ਨੂੰ ਬੁਲਾ ਕੇ ਲੈ ਜਾ, ਮੇਨ ਪ੍ਰਧਾਨ।
ਦੱਸੋ ਜੀ।
ਵਾਹਵਾ ਦਿਨਾਂ ਦਾ ਪੱਟਿਆ ਪਿਆ ਜੀ, ਇਹਦੀ ਕੋਈ ਸੁਣਵਾਈ ਨਹੀਂ ਹੁੰਦੀ ਜੀ। ਤੇ ਜਿਹੜੀ ਪਾਈਪਲਾਈਨ ਲਈ ਪੱਟੀ ਸੀਗੀ ਸੜਕ, ਉਹ ਤਾਂ ਉੱਥੇ ਲਾਈ, ਗੱਡੀਆਂ ਪਲਟਣ ਦਾ ਖਤਰਾ ਬਣਿਆ ਪਿਆ ਜੀ।
ਹਾਂ, ਥਾਂ ਥਾਂ
ਮੀਂਹ ਕਰਕੇ ਗੱਡੇ ਗੱਡੇ ਪਾਣੀ ਹੋ ਗਿਆ ਜੀ ਉਹਦੇ 'ਚ ਜੀ।
ਇਹ ਕਿੰਨੇ ਦਿਨ ਹੋ ਗਏ ਪੱਟੀ ਪਈ ਨੂੰ?
ਇਹ 15 ਦਿਨ ਦੇ ਨੇੜੇ ਤੇੜੇ ਹੋ ਗਿਆ ਜੀ।
ਤੇ ਕੋਈ ਨਹੀਂ
ਨਾ, ਕੋਈ ਨਹੀਂ ਆਇਆ ਜੀ ਮੁੜ ਕੇ ਜੀ। ਟੈਲੀਫੋਨ ਵਾਲੇ ਤਾਰ ਜੋੜ ਗਏ ਜੀ, ਮੁੜ ਕੇ ਕੋਈ ਆਇਆ ਨਹੀਂ ਹੈ ਜੀ।
ਇਹਦੇ ਸੰਬੰਧ ਵਿੱਚ ਸਾਰੇ ਜਿਹੜੇ ਹੈਗੇ ਆ ਇਲਾਕੇ ਨਿਵਾਸੀਆਂ ਦੀ ਮੰਗ ਆ ਵੀ ਸੰਬੰਧਿਤ ਮਹਿਕਮਾ, ਜਿਹੜੇ ਪੱਟੀ ਹੈਗੀ ਆ ਪ੍ਰਾਈਵੇਟ ਟੈਲੀਫੋਨ ਕੰਪਨੀ ਜਾਂ ਗੈਸ ਕੰਪਨੀ ਹੈਗੀ ਆ, ਉਹਨਾਂ ਨੂੰ ਤੇ ਨਗਰ ਕੌਂਸਲ ਜਗਰਾਉਂ ਨੂੰ ਇਹਦੇ ਸੰਬੰਧ ਵਿੱਚ ਤੁਰੰਤ ਧਿਆਨ ਦੇਣ ਦੀ ਲੋੜ ਆ।
ਉਹ ਦੇਖੋ, ਤੁਹਾਨੂੰ ਦਿਖਾਈਏ ਇੱਥੇ ਜਿਹੜੀ ਆਹ ਪਾਈਪਲਾਈਨ ਪਾਉਣ ਲਈ ਪੱਟੀ ਸੀਗੀ ਸੜਕ, ਇਹ ਨਗਰ ਕੌਂਸਲ ਦੇ ਵੱਲੋਂ ਇਹ ਪੱਟ ਕੇ ਉਸੇ ਤਰ੍ਹਾਂ ਸੁੱਟਤੀ। ਇਹਦੇ ਜਿਹੜਾ ਥਾਂ ਥਾਂ ਦੇ ਉੱਤੇ ਕਿਤੋਂ ਸੜਕ ਉੱਚੀ ਨਹੀਂ ਹੋਈ ਹੈ, ਕਿਤੋਂ ਨੀਵੀਂ ਹੋਈ ਹੈ, ਪਾਣੀ ਖੜਾ, ਕਿਸੇ ਟਾਈਮ ਵੀ ਇੱਥੇ ਗੱਡੀਆਂ ਪਲਟਣ ਦਾ ਡਰ ਰਹਿੰਦਾ। ਦੇਖੋ, ਧੁਰ ਤੱਕ ਇਹ ਨਹਿਰ ਤੱਕ ਇਸੇ ਤਰ੍ਹਾਂ ਦਾ ਹਾਲ ਆ ਇਹ। ਆਹ ਦੇਖੋ, ਰਾਏਕੋਟ ਦੱਬਿਆ, ਆਹ ਕਿੱਡਾ ਵੱਡਾ ਟੋਆ ਪਿਆ ਹੋਇਆ ਬਿਲਕੁਲ ਸੜਕ ਦੇ ਨਾਲ। ਰਾਤ ਬਰਾਤੇ ਇੱਥੋਂ ਕੋਈ ਗੱਡੀ ਬੇਕਾਬੂ ਹੋ ਕੇ ਪਲਟ ਸਕਦੀ ਆ। ਇਸ ਬਾਰੇ ਵੀ ਜਿਹੜੀ ਹੈਗੀ ਆ ਸੰਬੰਧਿਤ ਮਹਿਕਮੇ ਨੂੰ, ਜਿਨ੍ਹਾਂ ਨੇ ਪੱਟਿਆ, ਜਾਂ ਸਾਨੂੰ ਸਥਾਨਕ ਵਿਧਾਇਕ ਜਿਹੜੀ ਹੈਗੀ ਆ, ਉਹ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਇੱਥੇ ਇੰਟਰਲੌਕ ਟਾਈਲਾਂ ਲਾ ਕੇ ਸੜਕ ਨੂੰ ਪੂਰਨ ਦਾ ਪ੍ਰਬੰਧ ਕੀਤਾ ਜਾਵੇ। ਦੇਖੋ, ਹਰ ਟਾਈਮ ਇਹ ਚੱਲਦੀ ਹੈ ਸੜਕ ਇਹ।